ਆਹ ਨਵੀਂ ਐਕਸਰਸਾਈਜ਼ ਇੱਕ ਤੁਹਾਡੇ ਵਾਸਤੇ ਹੋਰ ਆ। ਬਹੁਤ ਸਾਰੇ ਪਲੇਅਰਾਂ ਦੀ, ਜਿਹੜੇ ਗੇਮ ਕਰਦੇ ਆ, ਐਥਲੈਟਿਕਸ ਕਰਦੇ ਆ, ਉਹਨਾਂ ਦੀ ਵੱਖੀ ਚੜ੍ਹਦੀ ਆ। ਐਸ ਐਕਸਰਸਾਈਜ਼ ਨਾਲ ਤੁਹਾਡੀ ਕਦੇ ਵੱਖੀ ਨਹੀਂ ਚੜ੍ਹੂਗੀ। ਲਾਉਣੀ ਕਿੱਦਾਂ ਵਾ, ਇਹ ਤੁਸੀਂ ਨੋਟ ਕਰਿਓ। ਆਹ ਤਾਂ ਆਪਾਂ ਸਾਰੇ ਲਾਉਂਦੇ ਆ, ਪਰ ਇਹਨੂੰ ਐਡਵਾਂਸ ਲੈਵਲ ਤੇ ਕਿੱਦਾਂ ਲੈ ਕੇ ਜਾਣਾ। ਵੇਖੋ, ਸਲੋ ਲੱਗਣ ਡਈ ਆ, ਫਾਸਟ, ਪੂਰੀ ਫਾਸਟ, ਸਲੋ। ਜਦੋਂ ਇਹਨੂੰ ਆਪਾਂ ਸਲੋ ਫਾਸਟ, ਸਲੋ ਫਾਸਟ ਕਰਾਂਗੇ ਨਾ, ਉਹਦੇ ਨਾਲ ਸਾਡੇ ਪਹਿਲੇ ਦਿਨ 2, 4, 10 ਦਿਨ ਤੇ ਵੱਖੀ ਪੀੜ ਕਰੂਗੀ, ਪਰ ਜੇ ਆਪਾਂ ਰੈਗੂਲਰ ਲਾਉਣੀ ਸ਼ੁਰੂ ਕਰਤੀ, ਫਿਰ ਸਾਡੇ ਕਦੀ ਜ਼ਿੰਦਗੀ 'ਚ ਵੱਖੀ ਨਹੀਂ ਚੜ੍ਹੂਗੀ ਕਦੀ ਸਾਡੇ। Fast, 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 very good. Slow, slow, slow. ਇਹਦਾ ਸਲੋ ਲਾ ਕੇ ਫਾਸਟ, ਪੂਰੀ fast, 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 slow, fast. ਇਹਦਾ ਸਲੋ ਫਾਸਟ ਲਾਵਾਂਗੇ ਤੇ ਵੱਖੀ ਵੁੱਖੀ ਸਾਡੀ ਚੜ੍ਹਨੀ ਹਟ ਜੂਗੀ। ਸਲੋ, ਕਿਉਂਕਿ ਅਸੀਂ ਬੈਸਟ ਤੋਂ ਬੈਸਟ ਐਕਸਰਸਾਈਜ਼ ਜਿਹੜੀ ਤੁਹਾਡੇ ਨਾਲ ਉਹੀ ਸ਼ੇਅਰ ਕਰਦੇ ਹਾਂ ਆਪਾਂ। Fast, slow, relax.